Ajnala ਦੇ ਪਿੰਡ ਬੋਲੀਆਂ ਵਿਖੇ ਬਦ ਤੋਂ ਬਦਤਰ ਜ਼ਿੰਦਗੀ ਬਤੀਤ ਕਰ ਰਹੀ ਨੀਤੂ ਅਤੇ ਉਸਦੇ ਪਰਿਵਾਰ ਦੇ ਲਈ ਮਸੀਹਾ ਬਣ ਕੇ ਉਤਰੇ Ajnala ਦੇ ਕੁਝ ਮਿੱਤਰਾਂ ਦੇ ਵੱਲੋਂ ਬਣਾਈ ਗਈ ਸੰਸਥਾ ਭਾਈ ਨੰਦ ਲਾਲ ਸੇਵਾ ਸੁਸਾਇਟੀ ਦੇ ਅਹੁਦੇਦਾਰਾਂ ਨੇ ਉਹਨਾਂ ਦੇ ਘਰ ਬਣਾਉਣ ਦੀ ਸ਼ੁਰੂਆਤ ਕੀਤੀ ਹੈ। ਜ਼ਿਕਰਯੋਗ ਹੈ ਕਿ ਨੀਤੂ ਦੇ ਪਿਤਾ ਦਾ ਸਿਰ ਤੋਂ ਸਾਇਆ ਕਾਫੀ ਸਮੇਂ ਪਹਿਲਾਂ ਹੀ ਉੱਠ ਚੁੱਕਿਆ ਹੈ ਤੇ ਮਾਂ ਵੀ ਅਧਰੰਗ ਦਾ ਸ਼ਿਕਾਰ ਹੈ, ਜਿਸ ਤੋਂ ਬਾਅਦ ਉਸਦੇ ਛੋਟੇ ਭਰਾ ਤੇ ਇੱਕ ਛੋਟੀ ਭੈਣ ਦੀ ਜ਼ਿੰਮੇਵਾਰੀ ਵੀ ਉਸ ਤੇ ਹੀ ਆ ਗਈ ਹੈ ਤੇ ਭਰਾ ਵੀ ਘੱਟ ਸੂਝ-ਬੂਝ ਰੱਖਦਾ ਹੈ, ਜਿਸ ਨੂੰ ਕਿ ਦੇਖ ਕੇ ਸੁਸਾਇਟੀ ਵੱਲੋਂ ਇਸ ਗਰੀਬ ਪਰਿਵਾਰ ਦੀ ਬਾਂਹ ਫੜਦੇ ਹੋਏ ਇਹਨਾਂ ਨੂੰ ਇੱਕ ਛੱਤ ਦੇਣ ਦਾ ਵਾਅਦਾ ਕੀਤਾ ਤੇ ਇਸ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਉਸ ਦਾ ਨੀਂਹ ਪੱਥਰ ਰੱਖ ਕੇ ਸ਼ੁਰੂਆਤ ਕੀਤੀ ਗਈ ਹੈ।
ਕਹਿਣਾ ਚਾਹੁੰਦੇ ਹਾਂ ਕਿ ਸਾਡੇ ਕਮਰੇ ਬਹੁਤ ਚੋਂਦੇ ਸੀ ਤੇ ਅੰਕਲ ਉਹਨਾਂ ਨੇ ਚਲੋ ਸਾਡੀ ਹੈਲਪ ਕੀਤੀ ਤੇ ਸਾਨੂੰ ਪੱਕਾ ਮਕਾਨ ਬਣਾ ਕੇ ਦਿੱਤਾ ਤੇ ਅੰਕਲ ਉਹਨਾਂ ਵਾਸਤੇ ਬਹੁਤ thank you, ਧੰਨਵਾਦ ਕਰਦੇ ਹਾਂ।
ਕਿੰਨੀ ਕੁ ਮੁਸ਼ਕਲ ਸੀਗੀ?
ਬਹੁਤ ਮੁਸ਼ਕਲ ਸੀ, ਕਮਰੇ ਚੋਂਦੇ ਸੀ ਤੇ ਮਤਲਬ ਰਹਿਣ ਦਾ ਗੁਜ਼ਾਰਾ ਬੜਾ ਮੁਸ਼ਕਲ ਹੁੰਦਾ ਸੀ। ਤੇ ਚਾਰ ਜੀ ਮੰਮਾ ਹੈ ਤੇ ਇੱਕ ਸਿਸਟਰ ਹੈ ਛੋਟੀ ਤੇ ਮੈਂ ਇੱਕ ਬ੍ਰਦਰ ਹੈ।
ਅੱਛਾ।
ਉਹਨਾਂ ਨੂੰ ਅਟੈਕ ਹੋਇਆ, ਪੈਰਾਲਾਈਜ਼ ਹੈ, ਉਹ ਤੁਰ ਫਿਰ ਨਹੀਂ ਸਕਦੇ।
ਅੱਛਾ, ਤੇ ਤੇ ਪਿਤਾ ਜੀ ਨੂੰ?
ਪਿਤਾ ਜੀ ਦੀ ਡੈਥ ਹੋ ਗਈ ਹੈ।
ਫਿਰ ਕਿਸ ਤਰੀਕੇ ਨਾਲ ਗੁਜ਼ਾਰਾ ਚੱਲਦਾ ਸੀ?
ਗੁਜ਼ਾਰਾ ਇਸ ਤਰ੍ਹਾਂ ਇਹ ਇਕੱਲਾ ਹੀ ਕਮਾਉਣ ਵਾਲਾ ਹੈ ਤੇ ਆਪਾਂ ਸਾਰੇ ਮਤਲਬ ਤੇ ਬੜਾ ਮੁਸ਼ਕਿਲ ਗੁਜ਼ਾਰਾ ਹੁੰਦਾ ਸੀ।
ਕਿੰਨਾ
ਚਾਹਤ ਸੀ ਕਿ ਸਾਡਾ ਵੀ ਪੱਕਾ ਮਕਾਨ ਬਣੇ ਤੇ ਅਸੀਂ ਵੀ ਪੱਕੀ ਛੱਤ ਥੱਲੇ ਰਹੀਏ। ਤੇ ਜਦੋਂ ਕਿਸੇ ਦਾ ਘਰ ਵੇਖਦੇ ਸੀ, ਇਹ ਕਹਿੰਦੇ ਕਿ ਸਾਨੂੰ ਵੀ ਪੱਕਾ ਮਕਾਨ ਮਿਲ ਜਾਏਗਾ। ਤੇ ਚਲੋ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬੜਾ ਵਾਹਿਗੁਰੂ ਦਾ ਧੰਨਵਾਦ ਹੈ ਕਿ ਵਾਹਿਗੁਰੂ ਨੇ ਅੱਜ ਚਲੋ ਸਾਨੂੰ ਪੱਕੀ ਛੱਤ ਦਿੱਤੀ ਹੈ।
ਚੰਗੇ ਲੋਕ ਭੇਜੇ ਆ ਸਾਡੇ।
ਹਾਂ ਜੀ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਤਰੱਕੀ ਕਰਾਂਗੇ, ਇਸੇ ਤਰ੍ਹਾਂ ਹੀ ਕਿਸੇ ਗਰੀਬ ਦੀ ਸੇਵਾ ਕਰਾਂਗੇ। ਹਾਂਜੀ,
ਅੱਜ ਕਿੰਨਾ ਕੁ ਜੇ ਇਸ ਮਤਲਬ
ਬਹੁਤ ਫਾਇਦਾ ਹੋਏਗਾ, ਮਤਲਬ ਬਹੁਤ ਵਧੀਆ ਲੱਗਣ ਡਿਆ ਕਿ ਅੱਜ ਸਾਡੇ ਮਕਾਨ ਬਣਦੇ ਆ, ਪੱਕੀ ਛੱਤ ਥੱਲੇ ਰਹਾਂਗੇ।
ਆਸ ਨਹੀਂ ਸੀ ਕੋਈ।
ਆਸ ਹੀ ਨਹੀਂ ਸੀ ਤੇ ਚਲੋ ਅੱਜ ਸਾਡੀਆਂ ਆਸਾਂ ਪੂਰੀਆਂ ਹੋ ਗਈਆਂ।
ਨਹੀਂ ਦੂਗਾ ਤੁਹਾਡੇ ਕਿ ਕਿੰਨਾ ਕੁ ਸਰਕਾਰਾਂ ਨੇ
ਕੱਢ ਕੱਢ।
ਹਾਂਜੀ।
ਅਮਰਜੀਤ ਸਿੰਘ ਸਰਕਾਰੀਆ ਜੀ। ਸਾਡੀ ਸਾਰੇ ਭਰਾਵਾਂ ਨੇ ਮਿਲ ਕੇ ਭਾਈ ਨੰਦ ਲਾਲ ਸੇਵਾ ਸੁਸਾਇਟੀ ਜਿਹੜੀ ਅਸੀਂ Ajnala 'ਚ ਬਣਾਈ ਹੈ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਲੋੜਵੰਦਾਂ ਦੀ ਜਿਹੜੀ ਆ ਉਹ ਮਦਦ ਗੁਰੂ ਸਾਹਿਬ ਸਾਡੇ ਕੋਲ ਲੈਣ ਤੇ ਲੈ ਅਸੀਂ ਕਰ ਸਕਦੇ ਹਾਂ, ਨਹੀਂ ਤੇ ਅਸੀਂ ਕਰਨ ਦੇ ਸਮਰੱਥ ਨਹੀਂ ਗੇ। ਇਹ ਵੀ ਸਾਨੂੰ ਪਤਾ ਲੱਗਾ ਸੀ ਕਿ ਇਹਨਾਂ ਦੇ ਮਕਾਨ ਦੀ ਹਾਲ- ਹਾਲਤ ਬਹੁਤ ਮਾੜੀ ਆ ਔਰ ਜਦੋਂ ਸਾਨੂੰ ਦਸ ਇੱਥੇ ਜਾਣਕਾਰੀ ਮਿਲੀ, ਅਸੀਂ ਆ ਕੇ ਦੇਖ ਕੇ ਗਏ। ਅੱਜ ਮਕਾਨ ਦੀ ਜਿਹੜੀ ਆ ਨੀਂਹ ਉਹ ਅਸੀਂ ਰੱਖ ਰਹੇ ਹਾਂ। ਤੇ ਅਸੀਂ ਇਹੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਜੇ ਉਹਨਾਂ ਸਾਨੂੰ ਇਸ ਕਾਬਲ ਸਮਝਿਆ ਤੇ ਇਸ ਰਾਹ ਲਾਇਆ ਆ, ਇਹ ਸੇਵਾ ਸਾਡੇ ਕੋਲੋਂ ਜਿੰਨੇ ਅਸੀਂ ਸਮਰੱਥ ਹਾਂ ਉਹ ਲੈਂਦੇ ਰਹਿਣ। ਅਸੀਂ ਜ਼ਿਆਦਾ ਸੇਵਾ ਵੱਡੀ ਤੇ ਨਹੀਂ ਕਰ ਸਕਦੇ, ਜਿੰਨੀ ਜਿੰਨੀ ਅਸੀਂ ਕਰ ਸਕਦੇ ਹਾਂ। ਇਹ ਸਾਰੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ ਦੇ ਸਾਰੇ ਵਾਰਸ ਨੇ, ਕਿਉਂਕਿ ਸਾਰੇ ਆਪਣੀ ਆਪਣੀ ਘਾਲ ਕਰਦੇ ਆ, ਆਪਣੀ ਘਾਲ ਕਮਾਈ ਚੋਂ ਥੋੜਾ ਥੋੜਾ ਹਿੱਸਾ ਕੱਢ ਕੇ ਲੋਕਾਂ ਦੀ ਸੇਵਾ 'ਚ ਜਿਹੜਾ ਯੋਗਦਾਨ ਪਾਉਂਦੇ ਆ ਤੇ ਅਸੀਂ ਉਹ ਸੇਵਾ ਜਿਹੜੀ ਆ ਸਾਰੇ ਰਲ ਮਿਲ ਕੇ ਕਰਦੇ ਆ। ਗੁਰੂ ਸਾਹਿਬ ਕਿਰਪਾ ਕਰਦੇ ਰਹਿਣ ਤੇ ਆ ਸਾਡੇ ਕੋਲ ਸੇਵਾ ਲੈਂਦੇ ਰਹਿਣ, ਅਸੀਂ ਸੇਵਾ ਕਰਨ ਦੇ ਯੋਗ ਨਹੀਂ।
ਨਾਮ ਪ੍ਰਭਦਿਆਲ ਸਿੰਘ ਜੀ। ਭਾਈ ਸਰਕਾਰੀ ਸਾਹਿਬ ਨੇ ਦੱਸ ਦਿੱਤਾ, ਭਾਈ ਨੰਦ ਲਾਲ ਜੀ ਦੇ ਨਾਮ ਤੇ ਸੋਸਾਇਟੀ ਬਣਾਈ ਹੈ ਜੀ। ਤੇ ਸਾਨੂੰ ਉਸ ਪਿੰਡੋਂ ਅਹ, ਵੀਰ ਜੀ ਕਿਸੇ ਨੇ ਦੱਸਿਆ ਸੀ ਵੀ ਪਰਿਵਾਰ ਲੋੜਵੰਦ ਆ, ਤੇ ਜਦੋਂ ਅਸੀਂ ਆ ਕੇ ਵੇਖਿਆ ਤੇ ਹਾਲਾਤ ਬਹੁਤ ਮਾੜੇ ਸੀ। ਤੇ ਦੋ ਕਮਰੇ ਸੀ ਮਾੜੇ ਜੇ, ਇੱਕ ਦੀ ਛੱਤ ਪਹਿਲਾਂ ਡਿੱਗੀ ਸੀ ਤੇ ਦੂਸਰੇ ਦੀ ਡਿੱਗਣ ਵਾਲੀ ਸੀ। ਪੱਟੀਆਂ ਪਈਆਂ ਸੀ, ਇੱਟਾਂ ਟਾਈਲਾਂ ਵੀ ਨਹੀਂ ਸੀ ਤੇ ਬਰਸਾਤਾਂ ਦੇ ਦਿਨ ਸੀ। ਇਹ ਪਰਿਵਾਰ ਬੜਾ ਪਰੇਸ਼ਾਨ ਸੀ, ਲੋਕਾਂ ਦੇ ਘਰਾਂ 'ਚ ਸੌ ਸੌ ਕੇ ਇਹਨਾਂ ਨੇ ਰਾਤਾਂ ਕੱਢੀਆਂ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪੰਦਰਾਂ ਦਿਨ ਕੱਢੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਸ਼ੁਰੂ ਕਰਾਂਗੇ ਤੇ ਤੁਹਾਡਾ ਮਹੀਨੇ ਡੇਢ ਮਹੀਨੇ ਦੇ ਵਿੱਚ ਛੱਤ ਪਾ ਕੇ ਦੇਵਾਂਗੇ। ਤੇ ਗੁਰੂ ਮਹਾਰਾਜ ਨੇ ਅੱਜ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ, ਸਾਡੀ ਸਾ- ਸਾਰੀ ਸੁਸਾਇਟੀ ਨੇ ਕਦਮ ਮਾਰਿਆ ਜੀ। ਅਸੀਂ ਅੱਜ ਨੀਂਹ ਪੱਥਰ ਰੱਖਿਆ ਜੀ।
ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਅਮੀਰ ਬਹੁਤ ਲੋਕ ਹੁੰਦੇ ਨੇ, ਪਰ ਇਹਨਾਂ ਗਰੀਬਾਂ ਦੀ ਕੋਈ ਕੋਈ ਬਾਂਹ ਫੜਦਾ।
ਆਮ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਇਹ ਅਪੀਲ ਕਰਾਂਗੇ ਵੀ ਜਿੱਥੇ ਸੱਜੇ ਖੱਬੇ ਤੁਹਾਨੂੰ ਕਿਸੇ ਗਰੀਬ ਦਾ ਲੋੜਵੰਦ ਪਰਿਵਾਰ ਲੱਗਦਾ, ਉਹਦੀ ਬਾਂਹ ਫੜੋ, ਉਹਦੀ ਮਦਦ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।